ਮੈਂ Sodhi Wadial, vice chairman Punjab S C department, Congress party.
ਤੇ ਅੱਜ ਸਰ ਹੁਸ਼ਿਆਰਪੁਰ 'ਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਵਿਸ਼ਾਲ ਸ਼ੋਭਾ ਯਾਤਰਾ ambedkar sena ਵੱਲੋਂ ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਔਰ ਭਾਰਤੀਆਂ ਨੂੰ ਅ, ਇੱਕ ਸੌ ਚੌਂਤੀਵੇਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਇਸ ਮੌਕੇ ਮੈਂ ਅਮ, ਮੇਰੇ ਜ਼ਿਲ੍ਹਾ ਪ੍ਰਧਾਨ, ਮੇਰਾ ਛੋਟਾ ਵੀਰ ਜਤਿੰਦਰ ਭੋਲੂ, ਜਿਹਨੇ ਬਹੁਤ ਹੀ ਸਫਲ ਇਹ ਯਾਤਰਾ, ਬਾਰ੍ਹਵੀਂ ਯਾਤਰਾ ਕੱਢੀ, ਸ਼ੋਭਾ ਯਾਤਰਾ ਕੱਢੀ ਆ। ਔਰ ਜੋ ਇਹ ਯਾਤਰਾ ਕੱਢੀ ਗਈ ਆ, ਡੇਢ ਤੋਂ ਦੋ ਹਜ਼ਾਰ ਦਾ ਇਕੱਠ ਕੋਈ ਛੋਟਾ ਮੋਟਾ ਇਕੱਠ ਨਹੀਂ ਹੁੰਦਾ। ਔਰ ਇਲਾਕੇ ਦੇ ਸਾਰੇ ਬ- ਅ, ਜਿੰਨੇ ਵੀ ਆਏ ਸੀਗੇ ਸਾਡੇ ਭੈਣ ਭਰਾ, ਉਹਨਾਂ ਨੇ ਇੰਨਾ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਵੀ ਧੰਨਵਾਦੀ ਕਰ ਧੰਨਵਾਦ ਕਰਦੇ ਹਾਂ। ਔਰ
ਤੇ ਸਰ ਅੱਜ ਹੁਸ਼ਿਆਰਪੁਰ 'ਚ ਜਿਸ ਤਰ੍ਹਾਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਆ, ਉਸ ਦੇ ਵਿੱਚ ਕਾਫੀ ਜਿਹੜੀਆਂ ਲੇਡੀਜ਼ ਸੀਗੀਆਂ, ਨਾਲ ਨਾਲ ਨਿਹੰਗ ਜਥੇਬੰਦੀਆਂ ਸੀ, ਕੀ ਕਹਿਣਾ ਚਾਹੋਗੇ ਜੀ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਤੋਂ ਜੋ ਕੁਝ ਦਿਨ ਪਹਿਲਾਂ ਜੋ ਪੰਨੂ ਨੇ ਉਹ ਕਮੀਨੀ ਹਰਕਤ ਕੀਤੀ ਸੀਗੀ, ਉਹ ਸਿਰਫ ਉਹਦੇ ਤੱਕ ਹੀ ਸੀਮਿਤ ਰਹਿ ਗਈ ਆ। ਸਿੱਖ ਜਥੇਬੰਦੀਆਂ ਦਾ ਔਰ ਸਿੱਖ ਕਮਿਊਨਿਟੀ ਦਾ ਆਪਾਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਦੇ ਕਰਕੇ ਉਹ ਇਹ ਪੁੱਠੇ ਸਿੱਧੇ ਕੰਮ ਕਰ ਰਿਹਾ ਆ। ਔਰ ਮੈਂ ਨਿਹੰਗ ਸਿੰਘ ਜਥੇਬੰਦੀਆਂ ਔਰ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਡੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਇੱਕ ਤਾਂ ਸਾਡੀ ਸ਼ੋਭਾ ਯਾਤਰਾ ਦੀ ਸ਼ਾਨ ਵਧਾਈ ਆ, ਔਰ ਜੋ ਆਪਸੀ ਭਾਈਚਾਰਾ ਸੀਗਾ, ਉਹ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਆ, ਉਹ ਅਸੀਂ ਉਹਨਾਂ ਦਾ ਕਹਿ ਲਓ ਕਿ ਆਪਾਂ ਉਹਨਾਂ ਦੇ ਰਿਣੀ ਆ, ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜੋ ਉਹਨਾਂ ਨੇ ਇਸ ਵਾ- ਇਸ ਟਾਈਮ ਏਕਤਾ ਦਿਖਾਲੀ ਆ ਨਾ, ਆ ਕੇ ਏਕਤਾ ਦਿਖਾਲੀ ਆ, ਉਸ ਲਈ ਆਪਾਂ ਸਾਡਾ ਸਮਾਜ ਔਰ ਸਾਰੀ ਜੋ ਵੀ ਸਾਡਾ ਭਾਈਚਾਰਾ ਆ, ਉਹ ਸਾਰਾ ਉਹਨਾਂ ਦਾ ਰਿਣੀ ਆ। ਔਰ ਜੋ ਉਹਨਾਂ ਨੇ ਸਾਡੇ ਬਾਬਾ ਸਾਹਿਬ ਬਾਰੇ ਅ, ਇਹਨੇ ਪੰਨੂ ਨੇ ਕਿਹਾ ਸੀਗਾ, ਉਹ ਉਸ ਦੇ ਉਲਟ ਸਾਰੀਆਂ ਸਿੱਖ ਜਥੇਬੰਦੀਆਂ ਨੇ ਉਹਦੇ ਬ- ਬਿਆਨ ਨੂੰ ਖੰਡਨ ਕਰਕੇ ਬਾਬਾ ਸਾਹਿਬ ਅੰਬੇਦਕਰ ਦੀ ਮਹਿਮਾ ਦੇ ਵਿੱਚ ਜੋ ਉਹਨਾਂ ਤੋਂ ਕਹਿ ਹੋਇਆ, ਉਹਨਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਵੱਧ ਚੜ੍ਹ ਕੇ ਆਪਣਾ ਸਹਿਯੋਗ ਵੀ ਦਿੱਤਾ। ਔਰ ਆਪਣਾ ਜੋ ਸ਼ਬਦ ਸੀਗੇ ਉਹ- ਉਹਨੇ ਪੰਨੂ ਨੇ ਵਰਤੇ ਸੀਗੇ, ਉਹ ਉਹਨਾਂ ਨੇ ਉਹਨਾਂ ਦੇ ਅ, ਰੋਸ ਵਜੋਂ ਉਹਨੂੰ ਗਲਤ ਸਾਬਤ ਕਰਕੇ ਸਾਡੀ ਜਿਹੜੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਆ, ਉਹਦੇ ਲਈ ਅਸੀਂ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ। ਔਰ ਉਹਨਾਂ ਨੂੰ ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਜਦੋਂ ਵੀ ਇਦਾਂ ਦੀ ਕੋਈ ਹਰਕਤ ਉਹ ਇਹ ਸਮਾਜ ਵਿਰੋਧੀ ਕੋਈ ਕਰਦਾ ਆ, ਉਹਨੂੰ ਇਦਾਂ ਹੀ ਰਲ ਮਿਲ ਕੇ ਮੂੰਹ ਤੋੜ ਜਵਾਬ ਦੇਣ ਦੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ ਔਰ ਉਹਨਾਂ ਨੂੰ ਦੱਸੀਏ ਕਿ ਪੰਜਾਬ ਵਿੱਚ ਜੋ ਸਾਡਾ ਭਾਈਚਾਰਾ ਆ, ਉਹਨੂੰ ਤੁਸੀਂ ਤੋੜ ਨਹੀਂ ਸਕਦੇ, ਜੋ ਮਰਜ਼ੀ ਹਰਕਤਾਂ ਕਰ ਲਓ।
ਤੇ ਜਿਸ ਤਰ੍ਹਾਂ ਸਰ ਅੱਜ ਜਿਹੜੇ ਨੌਜਵਾਨ ਆ, ਜਿਹੜੇ ਬਾਬਾ ਸਾਹਿਬ ਦਾ ਬੇਅਦਬੀਆਂ ਕਰ ਰਹੇ ਆ, ਸੋਸ਼ਲ ਮੀਡੀਆ ਤੇ ਕਾਫੀ ਪੋਸਟਾਂ ਵਾਇਰਲ ਕਰ ਰਹੇ ਆ, ਕਿ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋ ਇਹ ਬੇਅਦਬੀਆਂ ਕਰ ਰਹੇ ਆ, ਉਹ ਭਟਕੇ ਹੋਏ ਅ, ਲੋਕ ਆ ਔਰ ਨਾ ਸਮਝ ਲੋਕ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਜੋ ਕਰ ਰਹੇ ਆ, ਉਹ ਆਉਣ ਵਾਲੇ ਸਮੇਂ ਵਿੱਚ ਸਾਡੇ ਲਈ ਘਾਤਕ ਸਿੱਧ ਹੋਊਗਾ, ਕਿਉਂਕਿ ਆਪਾਂ ਉਹਨਾਂ ਨੂੰ ਇਹ ਗੱਲ ਕ- ਸਮਝਾਉਣੀ ਚਾਹੁੰਦੇ ਆ ਕਿ ਤੁਸੀਂ ਬਕਾਊ ਨਾ ਬਣੋ। ਉਹਨਾਂ ਨੂੰ ਦੱਸੋ ਕਿ ਇਹ ਸਾਡਾ ਭਾਈਚਾਰਾ ਆ। ਪੰਜਾਬ ਇੱਕ ਇਦਾਂ ਦੀ ਸਟੇਟ ਆ ਜਿੱਥੇ ਹਿੰਦੂ, ਮੁਸਲਮ, ਸਿੱਖ, ਈਸਾਈ, ਹਰੇਕ ਧਰਮ, ਜਾਤ, ਨਸਲ ਦਾ ਬੰਦਾ ਇਕੱਠੇ ਹੋ ਕੇ ਰਹਿੰਦੇ ਆ ਔਰ ਆਪਸੀ ਭਾਈਚਾਰਾ ਪਿਆਰ ਵਿੱਚ ਰਹਿੰਦੇ ਆ। ਔਰ ਉਹਨਾਂ ਨੂੰ ਇਹ ਇਹਨਾਂ ਇਦਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ, ਔਰ ਜੇ ਨਹੀਂ ਬਾਜ਼ ਆਉਂਦੇ ਤੇ ਮੈਂ ਉਹਨਾਂ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਜੇ ਤੁਸੀਂ ਬਾਜ਼ ਨਾ ਆਏ ਤੇ ਆਉਣ ਵਾਲਾ ਸਮਾਂ ਤੁਹਾਡੇ ਲਈ ਘਾਤਕ ਸਿੱਧ ਹੋਊਗਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।